agra ਦੇ ਅਰਵਿੰਦਰ ਸਿੰਘ ਨੇ ਇਤਿਹਾਸ ਸਿਰਜ ਦਿੱਤਾ। ਜੀ ਹਾਂ, ਅਰਵਿੰਦਰ ਸਿੰਘ ਪੁਲਾੜ ਦੇ ਵਿੱਚ ਪਹੁੰਚਣ ਵਾਲੇ, ਸਫ਼ਰ ਕਰਨ ਵਾਲੇ ਪਹਿਲੇ ਸਿੱਖ ਬਣੇ ਨੇ। agra ਦੇ ਅਰਵਿੰਦਰ ਸਿੰਘ, ਜਿਨ੍ਹਾਂ ਨੇ ਇੱਥੇ ਇਤਿਹਾਸ ਸਿਰਜਿਆ। ਦੱਸਦੇ ਕਿ ਅੱਸੀ ਸਾਲ ਦੇ ਨੇ Arvinder Singh Bahal, ਜਿਨ੍ਹਾਂ ਨੇ ਪੁਲਾੜ ਦਾ ਸਫ਼ਰ ਕੀਤਾ। ਅਰਵਿੰਦਰ ਸਿੰਘ ਪੁਲਾੜ ਵਿੱਚ ਪਹੁੰਚਣ ਵਾਲੇ ਇੱਥੇ ਪਹਿਲੇ ਸਿੱਖ ਬਣੇ ਨੇ। ਅੱਸੀ ਸਾਲ ਦੇ ਅਰਵਿੰਦਰ ਸਿੰਘ ਬਹਿਲ ਨੇ ਪੁਲਾੜ ਦਾ ਇਹ ਸਫ਼ਰ ਤੈਅ ਕੀਤਾ ਹੈ। ਦੱਸਦੇ ਕਿ ਐਤਵਾਰ ਨੂੰ Blue Origin ਦੇ ਐਨ ਐਸ ਚੌਂਤੀ ਮਿਸ਼ਨ ਦੇ ਵਿੱਚ ਪੁਲਾੜ ਦੀ ਪਹਿਲੀ ਉਡਾਨ ਉਹਨਾਂ ਨੇ ਭਰੀ ਹੈ। ਅਰਵਿੰਦਰ ਸਿੰਘ ਨੇ ਗਿਆਰਾਂ ਮਿੰਟਾਂ ਦੀ ਉਡਾਨ ਨੂੰ ਜ਼ਿੰਦਗੀ ਦਾ ਯਾਦਗਾਰ ਪਲ ਦੱਸਿਆ। ਬਹਿਲ ਦਾ ਜਨਮ ਉੱਨੀ ਸੌ ਪੰਤਾਲੀ ਵਿੱਚ agra ਵਿੱਚ ਹੋਇਆ ਸੀ। ਅਰਵਿੰਦਰ ਸਿੰਘ ਉੱਨੀ ਸੌ ਸੱਤਰ ਵਿੱਚ ਅਮਰੀਕਾ ਚਲੇ ਗਏ ਸਨ। ਸੋ ਬਹਿਲ ਅਮਰੀਕਾ ਵਿੱਚ ਰੀਅਲ ਏਸਟੇਟ ਕੰਪਨੀ ਦੇ ਮਾਲਕ ਨੇ। ਅਰਵਿੰਦਰ ਸਿੰਘ ਦੇ ਕੋਲ ਪ੍ਰਾਈਵੇਟ ਪਾਇਲਟ ਦਾ ਲਾਇਸੈਂਸ ਵੀ ਹੈ। ਸੋ ਇੱਥੇ ਉਹਨਾਂ ਨੇ ਇਹ ਉਪਲਬਧੀ ਹਾਸਲ ਕੀਤੀ ਹੈ ਤੇ ਪੰਜਾਬ ਦਾ, ਦੇਸ਼ ਦਾ ਨਾਂ ਵੀ ਰੌਸ਼ਨ ਕੀਤਾ। ਸੋ ਦੱਸ ਦਈਏ ਕਿ ਇੱਥੇ ਉਹਨਾਂ ਨੇ ਪੁਲਾੜ ਦੇ ਵਿੱਚ ਉਡਾਨ ਭਰੀ ਹੈ। ਬਹਿਲ ਨੂੰ ਹਿੰਮਤੀ ਖੇਡਾਂ ਬੇਹੱਦ ਪਸੰਦ ਨੇ, ਜਿਨ੍ਹਾਂ ਨੇ ਇੱਥੇ ਉੱਤਰੀ ਤੇ ਦੱਖਣੀ ਪੋਲ ਤੋਂ ਸਕਾਈ ਡਾਈਵਿੰਗ ਵੀ ਕੀਤੀ। ਸੋ ਜੇ ਵਿਚਕਾਰ ਉਹਨਾਂ ਵੱਲੋਂ ਪਹਿਲਾਂ ਵੀ ਕਈ ਅਜਿਹੀਆਂ ਜੋ ਸਪੋਰਟਸ ਨੂੰ ਫੋਲੋ ਕੀਤਾ ਗਿਆ ਤੇ ਹੁਣ ਉਹਨਾਂ ਨੇ ਇੱਥੇ ਇਹ ਜੋ ਪੁਲਾੜ ਦੇ ਵਿੱਚ ਉਡਾਨ ਭਰੀ ਹੈ, ਉਸ ਨੂੰ ਲੈ ਕੇ ਉਹਨਾਂ ਨੇ ਮਾਣ ਹਾਸਲ ਕੀਤਾ ਹੈ। agra ਦੇ ਅਰਵਿੰਦਰ ਸਿੰਘ ਨੇ ਇਤਿਹਾਸ ਸਿਰਜ ਦਿੱਤਾ। ਜੀ ਹਾਂ, ਅਰਵਿੰਦਰ ਸਿੰਘ ਪੁਲਾੜ ਦੇ ਵਿੱਚ ਪਹੁੰਚਣ ਵਾਲੇ, ਸਫ਼ਰ ਕਰਨ ਵਾਲੇ ਪਹਿਲੇ ਸਿੱਖ ਬਣੇ ਨੇ। agra ਦੇ ਅਰਵਿੰਦਰ ਸਿੰਘ, ਜਿਨ੍ਹਾਂ ਨੇ ਇੱਥੇ ਇਤਿਹਾਸ ਸਿਰਜਿਆ। ਦੱਸਦੇ ਕਿ ਅੱਸੀ ਸਾਲ ਦੇ ਨੇ Arvinder Singh Bahal, ਜਿਨ੍ਹਾਂ ਨੇ ਪੁਲਾੜ ਦਾ ਸਫ਼ਰ ਕੀਤਾ। ਅਰਵਿੰਦਰ ਸਿੰਘ ਪੁਲਾੜ ਵਿੱਚ ਪਹੁੰਚਣ ਵਾਲੇ ਇੱਥੇ ਪਹਿਲੇ ਸਿੱਖ ਬਣੇ ਨੇ। ਅੱਸੀ ਸਾਲ ਦੇ Arvinder Singh Bahal ਨੇ ਪੁਲਾੜ ਦਾ ਇਹ ਸਫ਼ਰ ਤੈਅ ਕੀਤਾ ਹੈ। ਦੱਸਦੇ ਕਿ ਐਤਵਾਰ ਨੂੰ Blue Origin ਦੇ ਐਨ ਐਸ ਚੌਂਤੀ ਮਿਸ਼ਨ ਦੇ ਵਿੱਚ ਪੁਲਾੜ ਦੀ ਪਹਿਲੀ ਉਡਾਨ ਉਹਨਾਂ ਨੇ ਭਰੀ ਹੈ। ਅਰਵਿੰਦਰ ਸਿੰਘ ਨੇ ਗਿਆਰਾਂ ਮਿੰਟਾਂ ਦੀ ਉਡਾਨ ਨੂੰ ਜ਼ਿੰਦਗੀ ਦਾ ਯਾਦਗਾਰ ਪਲ ਦੱਸਿਆ। ਬਹਿਲ ਦਾ ਜਨਮ ਉੱਨੀ ਸੌ ਪੰਤਾਲੀ ਵਿੱਚ agra ਵਿੱਚ ਹੋਇਆ ਸੀ। ਅਰਵਿੰਦਰ ਸਿੰਘ ਉੱਨੀ ਸੌ ਸੱਤਰ ਵਿੱਚ ਅਮਰੀਕਾ ਚਲੇ ਗਏ ਸਨ। ਸੋ ਬਹਿਲ ਅਮਰੀਕਾ ਵਿੱਚ ਰੀਅਲ ਏਸਟੇਟ ਕੰਪਨੀ ਦੇ ਮਾਲਕ ਨੇ। ਅਰਵਿੰਦਰ ਸਿੰਘ ਦੇ ਕੋਲ ਪ੍ਰਾਈਵੇਟ ਪਾਇਲਟ ਦਾ ਲਾਇਸੈਂਸ ਵੀ ਹੈ। ਸੋ ਇੱਥੇ ਉਹਨਾਂ ਨੇ ਇਹ ਉਪਲਬਧੀ ਹਾਸਲ ਕੀਤੀ ਹੈ ਤੇ ਪੰਜਾਬ ਦਾ, ਦੇਸ਼ ਦਾ ਨਾਂ ਵੀ ਰੌਸ਼ਨ ਕੀਤਾ। ਸੋ ਦੱਸ ਦਈਏ ਕਿ ਇੱਥੇ ਉਹਨਾਂ ਨੇ ਪੁਲਾੜ ਦੇ ਵਿੱਚ ਉਡਾਨ ਭਰੀ ਹੈ। ਬਹਿਲ ਨੂੰ ਹਿੰਮਤੀ ਖੇਡਾਂ ਬੇਹੱਦ ਪਸੰਦ ਨੇ, ਜਿਨ੍ਹਾਂ ਨੇ ਇੱਥੇ ਉੱਤਰੀ ਤੇ ਦੱਖਣੀ ਪੋਲ ਤੋਂ ਸਕਾਈ ਡਾਈਵਿੰਗ ਵੀ ਕੀਤੀ। ਸੋ ਜੇ ਵਿਚਕਾਰ ਉਹਨਾਂ ਵੱਲੋਂ ਪਹਿਲਾਂ ਵੀ ਕਈ ਅਜਿਹੀਆਂ ਜੋ ਸਪੋਰਟਸ ਨੂੰ ਫੋਲੋ ਕੀਤਾ ਗਿਆ ਤੇ ਹੁਣ ਉਹਨਾਂ ਨੇ ਇੱਥੇ ਇਹ ਜੋ ਪੁਲਾੜ ਦੇ ਵਿੱਚ ਉਡਾਨ ਭਰੀ ਹੈ, ਉਸ ਨੂੰ ਲੈ ਕੇ ਉਹਨਾਂ ਨੇ ਮਾਣ ਹਾਸਲ ਕੀਤਾ ਹੈ।